ਸਾਡਾ ਏਰੀਆ ਪੈਂਦਾ ਬਾਰਡਰ ਨਹੀਂ ਅਸੀਂ ਚੱਲਦੇ ਕਿਸੇ ਦੇ ਆਰਡਰ ਨਹੀਂ ਅਸੀਂ ਪੱਕੇ ਆ ਮਝੈਲ ਕੁੜੇ ਹਾਂਜੀ ਅੱਜ ਆਪਣੇ ਨਾਲ ਇੱਕ ਮਝੈਲ ਗੁਰਸਹਿਬ ਆਇਆ ਬਾਰਡਰ ਲੱਗਿਓ ਆਇਆ ਕਹਿੰਦਾ ਬਾਰਡਰ ਦੇ ਕਹਿੰਦਾ ਜੇ ਛੱਤ ਦੇ ਖਰਜੀ ਨੇ ਚੰਗੀ ਤਰੀਕੇ ਨਾਲ ਅੱਧਾ ਲੋਰ ਦਿਖਣ ਲਾ ਜਾਂਦਾ ਜਦੋਂ ਗੱਲਾਂ ਹੀ ਐ ਬਹੁਤ ਬਹੁਤ ਮੁਬਾਰਕਾਂ ਗੁਰਸਹਿਬ ਤੇਰੇ ਵੀਜ਼ੇ ਦੀਆਂ ਕਹਿੰਦਾ ਸੇਵਕਾ ਕੰਮ ਬੜਾ ਔਖਾ ਹੀ ਸੀ ਹਾਂਜੀ ਹਾਂਜੀ ਇਹ ਸੇਵਕਾ ਕੰਮ ਬੜਾ ਮੁਸ਼ਕਲ ਵਾਲਾ ਹੀ ਸੀਗਾ ਜਿਹੜਾ ਨਾ ਕੰਮ ਕਰਾਤਾ ਇਹਦੀ ਕਿਸਮਤ ਨੇ ਬੜਾ ਇਹਦੇ ਨਾਲ ਧੱਕਾ ਕੀਤਾ ਆਪਾਂ ਸਾਰੇ ਇਸ ਵੀਡੀਓ ਵਿੱਚ ਡਿਸਕਸ ਕਰਾਂਗੇ ਕਿੱਥੇ ਕਿੱਥੇ ਇਹਨੇ ਅਪਲਾਈ ਕੀਤਾ ਘੱਟ ਪੈਸੇ ਵਿੱਚ ਕਿੱਥੇ ਫਸਿਆ ਕਿਵੇਂ ਇਹਦੇ ਘਰਦਿਆਂ ਦਾ ਇਹ ਤੇ ਪ੍ਰੈਸ਼ਰ ਸੀ ਕਿਵੇਂ ਸਾਡੇ ਕੋਲ ਆਉਣ ਤੋਂ ਡਰਦਾ ਸੀ ਤੇ ਕਿਵੇਂ ਕਿਵੇਂ ਇਹਨੇ ਵੀਜ਼ਾ ਲਿਆ ਆਪਾਂ ਸਾਰੀ ਗੱਲਾਂ ਇਸ ਵੀਡੀਓ ਵਿੱਚ ਕਲੀਅਰ ਕਰਾਂਗੇ ਤੁਸੀਂ ਇੱਧੇ ਹੀ ਸਾਡੇ ਨਾਲ ਲਾਸਟ ਤੱਕ ਬਣੇ ਰਹੋ ਤੇ ਆਪਣੇ ਰਿਵਿਊ ਜਰੂਰ ਦੱਸਿਓ ਕਿ ਕਿੱਦਾਂ ਦੇ ਲੱਗੇ ਇਹ ਰਿਵਿਊ ਵੀਡੀਓ ਕਿਉਂਕਿ ਜੋ 7 ਸੀਜ਼ ਕਹਿੰਦੇ ਆ ਨਾ ਅਸੀਂ ਸਰਵਿਸ ਦਿੰਨੇ ਆ ਤੇ ਉਹਦੀ ਰਿਵਿਊ ਵੀਡੀਓ ਬਣਾਉਨੇ ਆ ਕਲਾਈਂਟ ਆਪਣੇ ਮੂੰਹ ਦੱਸਦਾ ਵੀ ਸਾਨੂੰ ਕੀ ਕੀ ਮਿਲਿਆ ਅੱਜ ਗੁਰਸਾਹਿਬ ਆਪਣੇ ਮੂੰਹੋਂ ਦੱਸੂਗਾ ਪਹਿਲਾਂ ਤਾਂ ਗੁਰਸਾਹਿਬ ਬਹੁਤ ਬਹੁਤ ਮੁबारकਾਂ ਤੁਹਾਨੂੰ ਸਰ ਬਹੁਤ ਤੁਹਾਡੀ ਮਿਹਨਤ ਸਾਰੀ ਮਿਹਨਤ ਤੇਰੀ ਵੀ ਹੈ ਗੱਲ ਮੰਨੀ ਆ ਤੂੰ ਮੇਰੀ ਤਾਂ ਫਿਰ ਅੱਜ ਫਿਰ ਵੀਜ਼ਾ ਵੀ ਮਿਲ ਰਿਹਾ ਕਿੰਨਾ ਖੁਸ਼ ਹੈ ਬਹੁਤ ਸਾਰੇ ਕਿੰਨੀ ਤਵੱਸਿਆ ਹੋਈ ਤਵੱਸਿਆ ਸਰ ਪੁੱਛੋ ਹੀ ਨਾ ਪਹਿਲਾਂ ਬਹੁਤ ਟਾਈਮ ਖਰਾਬ ਕੀਤਾ ਪਹਿਲਾਂ ਤਾਂ ਆਪਣਾ ਪਿੰਡ ਦਾ ਨਾਮ ਦੱਸ ਦੇ ਕਿਹੜਾ ਪਿੰਡ ਦਾ ਮੇਰਾ ਪਿੰਡ ਦਾ ਨਾਮ ਖਿਆਲਾ ਕਲਾਂ ਅੰਮ੍ਰਿਤਸਰ ਪਹਿਲਾਂ ਜਜ਼ਬਾਤ ਸਾਹਮਣੇ ਆਉਣ ਲੱਗ ਗਏ ਮੈਂ ਕਿਹਾ ਪਹਿਲਾਂ ਪਿੰਡ ਦੱਸ ਦੋ ਜਜ਼ਬਾਤੀ ਬਾਅਦ ਚ ਹੋ ਜੀ ਹਾਂਜੀ ਸਰ ਮੈਂ ਬਹੁਤ ਧੱਕੇ ਖਾਦੇ ਪਹਿਲਾਂ ਕ੍ਰੋਸ਼ੀਅਰ ਅਪਲਾਈ ਕੀਤਾ ਸੀਗਾ 1.5 ਸਾਲ ਉਧਰ ਖਰਾਬ ਕੀਤਾ 70000 ਰੁਪਿਆ ਵੀ ਨਾਲ ਖਰਾਬ ਕੀਤਾ اچھا ਹਾਂਜੀ ਫਿਰ ਬਹੁਤ ਧੱਕੇ ਵਲਾਂ ਖਾਦੇ ਕਿੰਨੇ ਪੈਸੇ ਚ ਗੱਲ ਹੋਈ ਸੀ ਉਹ 5-7 ਲੱਖ ਚ 5-7 ਲੱਖ ਚ ਹਾਂ ਘੱਟ ਚੱਕਰ ਜਿਵੇਂ ਫਿਰ ਦੇਖ ਲਿਆ ਫਿਰ ਪੱਥਰ ਛੱਟ ਕੇ ਸਹੀ ਇਹ ਇਹ ਜੇ ਪੱਥਰ ਛੱਟ ਕੇ ਆਇਆ ਸਾਡੇ ਨਾਲ ਵੀ ਸਾਡੇ ਕੋਲ ਵੀ ਜਦ ਆਇਆ ਡਰੀ ਜਾਵੇ ਕਹਿੰਦੇ ਇਹ ਸੱਪ ਦਾ ਦੱਸਿਆ ਰਸੀ ਨੂੰ ਵੀ ਹੱਥ ਲਾਉਂਦਾ ਤੇ ਆੜ ਨਾਲ ਲਾਉਂਦਾ ਇਹ ਜਿਹੜਾ ਦੁੱਧ ਤਾਂ ਫੁੱਕਿਆ ਲੱਸੀ ਨੂੰ ਵੀ ਫੁੱਕਾ ਮਾਰੀ ਜਾਂਦਾ ਇਹ ਉਹ ਬੰਦਾ ਵਾ ਵਾਕਈ ਐਕਚੁਅਲੀ ਏਜ ਵੀ ਛੋਟੀ ਆ ਪਿੱਛੋਂ ਘਰ ਦੇ ਵੀ ਮਤਲਬ ਕਹਦੇ ਹੋ ਵੀ ਕਿਸਾਨੀ ਪਰਿਵਾਰ ਦੇ ਨਾਲ ਜੁੜੇ ਹੋਏ ਆ ਉਹਨਾਂ ਨੂੰ ਵੀ ਦੁਨੀਆਦਾਰੀ ਦੀ ਉਸ ਹੱਬ ਤੇ ਨਹੀਂ ਸੀ ਆ ਤੇ ਜਿਹੜੀਆਂ ਆਪਾਂ ਖਬਰਾਂ ਦੇਖਦੇ ਆਂ ਰੋਜ਼ ਏਜੈਂਟਾਂ ਨੇ ਆ ਕਰਤਾ ਉਹ ਕਰਤਾ ਇਹ ਡਰਾਉਂਦੀਆਂ ਜ਼ਰੂਰ ਨੇ ਤੇ ਬੰਦੇ ਨੂੰ ਖਰਾਬ ਜ਼ਰੂਰ ਕਰਦੀਆਂ ਨੇ ਜਦੋਂ ਮੇਰੇ ਕੋਲੇ ਆਇਆ ਇਹਨਾਂ ਨੂੰ ਬਹੁਤ ਇਹਦੀ ਮਿਹਨਤ ਲੱਗੀ ਤੇ ਕੰਮ ਬਣਾਉਣ ਲੱਗੇ ਪਰ ਇਹਦਾ ਵਿਸ਼ਵਾਸ ਪੱਕਾ ਸੀ ਕੰਮ ਬਣਾਉਣ ਦੇ ਵਿੱਚ ਤੇ 7 ਸੀ ਨੇ ਵੀ ਪੂਰਾ ਜੋਰ ਲਾਇਆ ਇਹਦਾ ਕੰਮ ਸਿਰੇ ਤੱਕ ਚੜਾਉਣ ਲਈ ਸਰ ਸਾਹਿਬ ਜਦੋਂ ਫਿਰ ਇੰਨਾ ਖਰਾਬ ਹੋ ਗਿਆ ਹਾਂਜੀ ਸਰ 5 ਲੱਖ ਰੁਪਈਆ ਫਿਰ ਉਹ ਕੀ ਜੋੜ ਕੇ ਸਾਰੇ ਘਰੇ ਹੀ ਇਦਾਂ ਵਰਤੇ ਉਰਤੇ ਗਏ ਤੁਹਾਨੂੰ ਪਤਾ ਆ ਜਦੋਂ ਬੰਦੇ ਨੇ ਪੈਸੇ ਜੋੜ ਕੇ ਘਰੇ ਰੱਖ ਲੈਂਦੇ ਭੁਰ ਜਾਂਦੇ ਆ ਠੀਕ ਹੈ ਨਾ ਵੇਟ ਕਰ ਬੰਦਾ ਇੱਧਰ ਖਰਚ ਆ ਗਿਆ ਉੱਧਰ ਖਰਚ ਆ ਗਿਆ ਫਿਰ ਕਰਦੇ ਨੇ ਦੁਬਾਰਾ ਵਿਸ਼ਵਾਸ ਕਰ ਲਿਆ ਨਹੀਂ ਸਰ ਇਸੇ ਕਰਕੇ ਤੇ ਆਪਣਾ ਥੋੜਾ ਵਿਸ਼ਵਾਸ ਤੁਹਾਨੂੰ ਵਧਾਇਆ ਕਰੀ ਗਈ ਸੀ ਥੋੜਾ ਹੋਇਆ ਸੀ ਇਹਦਾ ਕੀ ਹੋਇਆ ਪਹਿਲਾ ਮਈ ਦੇ ਵਿੱਚ ਇਹਦੀ ਅਪਾਇੰਟਮੈਂਟ ਪਹਿਲਾਂ ਚੱਕੀ ਸੀ 2-3 ਮਈ ਨੂੰ ਪਹਿਲਾਂ ਇੱਕ ਵਾਰੀ ਚੱਕੀ ਸੀ ਫਿਰ ਦਿੱਲੀ ਤੋਂ ਵਾਪਸ ਆਏ ਇਹ ਉੱਥੇ ਆਇਆ ਮੇਰੇ ਕੋਲ ਐਮਬੈਸੀ ਮੈਨੂੰ ਕਿਹਾ ਐਮਬੈਸੀ ਫੀਸ ਲੈ ਆਈ ਇਹ ਲੈ ਕੇ ਨਹੀਂ ਆਇਆ ਜਿੰਨਾ ਮੈਂ ਇਹਨੂੰ ਕਿਹਾ ਸੀ ਇਹ ਲੈ ਕੇ ਨਹੀਂ ਆਇਆ ਮੈਂ ਇਹਨੂੰ ਉੱਥੋਂ ਹੀ ਵਾਪਸ ਭੇਜਤਾ ਮੈਂ ਕਿਹਾ ਜੇ ਤੂੰ ਮੇਰੀ ਅੱਜ ਨਹੀਂ ਗੱਲ ਮੰਨਦਾ ਕੱਲ ਕਿੱਥੋਂ ਮੰਨੇਗਾ ਗੱਲ ਵਿਸ਼ਵਾਸ ਦੀ ਸੀ ਤੇ ਇਹਨੂੰ ਮੈਂ ਘਰੋਂ ਕਹਿ ਕੇ ਭੇਜਿਆ ਸੀ ਇਹਨੇ ਉੱਥੇ ਜਾ ਕੇ ਗੱਲ ਮੰਨੀ ਨਹੀਂ ਮੈਨੂੰ ਵੀ ਥੋੜਾ ਹੋਇਆ ਯਾਰ ਜਿਹੜਾ ਅੱਜ ਨਹੀਂ ਉੱਥੇ ਅੰਬੈਸੀਆਂ ਜੋ ਉੱਥੇ ਕੰਪਨੀਆਂ ਦੇ ਵਿੱਚ ਸਾਰੀ ਜ਼ਿੰਮੇਵਾਰੀ ਸਾਡੀ ਹੁੰਦੀ ਆ ਤੇ ਅੱਜ ਨਹੀਂ ਮੰਨਦਾ ਕੱਲ ਨੂੰ ਕਿੱਥੋਂ ਮੰਨੂਗਾ ਫਿਰ ਮੈਂ ਇਹਨੂੰ ਉਹਨੇ ਪੈਰੀ ਇੱਕ ਇਹ ਨਾਲ ਨਾ ਕੋਈ ਸਿਆਣਾ ਨਹੀਂ ਲੈ ਕੇ ਆਇਆ ਨਾਲ ਆਪਣਾ ਦੋਸਤ ਮਿੱਤਰ ਲੈ ਆਇਆ ਉਹ ਸਲਾਹ ਫਿਰ ਹਾਨ ਪ੍ਰਮਾਨ ਓਏ ਆ ਜਾ ਫਿਰ ਕੋਈ ਗੱਲ ਨਹੀਂ ਕੀ ਹੋ ਜਾਣਾ ਸੀ ਨੁਕਸਾਨ ਕਿੱਡਾ ਹੋ ਜਾਣਾ ਸੀ ਹੈ ਨਾ ਅੱਛਾ ਫਿਰ ਸਰ ਨੇ ਬੁਲਾਇਆ ਦੁਰੇ ਫਿਰ ਗੱਲ ਹੋ ਗਈ ਫਿਰ ਆਫਿਸ ਬੁਲਾਇਆ ਫਿਰ ਸਾਰੀ ਗੱਲ ਹੋਈ ਐਂਡ ਤੱਕ ਗੱਲ ਹੋ ਗਈ ਵੀ ਬੈਕਆਊਟ ਕਰਨ ਦੇ ਮੁੜਕੇ ਐਂਡ ਤੇ ਬਿਲਕੁਲ ਗਸਾਇਬ ਕਹਿੰਦਾ ਨਹੀਂ ਮੈਨੂੰ ਹੁਣ ਵਿਸ਼ਵਾਸ ਆ ਜਾਂ ਹੁਣ ਮੈਂ ਜਾਊਂਗਾ ਠੀਕ ਹੈ ਛੇ ਰੰਨ ਦੇ ਆਂਡ ਗਵਾਨ ਸਾਰੇ ਚਲੋ ਮਹਾਰਾਜ ਦੀ ਕਿਰਪਾ ਨਾਲ 17-18 ਸਾਲ ਤੋਂ ਇਸ ਲਾਈਨ ਦੇ ਵਿੱਚ ਰਿਲੇਸ਼ਨ ਬਣੇ ਹੋਏ ਆ ਫਿਰ ਜਦੋਂ ਉਹਨਾਂ ਨੇ ਕਿਹਾ ਜੀ ਇਹ ਬੰਦੇ ਵਧੀਆ ਨੇ ਪਰ ਇਹ ਪਹਿਲਾਂ ਕਹਿੰਦੇ ਸੱਪ ਦੇ ਡੱਸੇ ਹੋਏ ਨੇ ਇਹਨੇ 70000 ਖਰਾਬ ਕੀਤਾ ਹੋਇਆ ਘਰਦਿਆਂ ਨੂੰ ਇਹ ਤੇ ਵਿਸ਼ਵਾਸ ਨਹੀਂ ਹੋ ਰਿਆ ਸੀ ਦੁਬਾਰਾ ਜਦੋਂ ਵਿਸ਼ਵਾਸ ਨਹੀਂ ਹੋ ਰਿਆ ਸੀ ਦੁਬਾਰਾ ਫਿਰ ਉਹ ਦੇ ਕਰਕੇ ਉਹ ਉਹਨਾਂ ਨੂੰ ਕੀ ਪਤਾ ਲੁਧਿਆਣੇ ਉਹ ਕਿਹਦੇ ਕੋਲੇ ਆਇਆ ਕਿਵੇਂ ਆਇਆ ਉਸ ਵਾਰ ਜਿਹੜੇ ਉਹਨੇ 5 ਲੱਖ ਰੁਪਈਆ ਨੇ ਘਰੇ ਰੱਖਿਆ ਹੋਇਆ ਸੀ ਉਹ ਵੀ ਖੁਰ ਗਿਆ ਕਿਉਂਕਿ ਘਰ 'ਚ ਪਈ ਚੀਜ਼ ਕੋਈ ਘਰ 'ਚ ਫੰਕਸ਼ਨ ਆ ਗਿਆ ਕੋਈ ਬਿਮਾਰਿਸ਼ ਮਾਰ ਹੋ ਗਿਆ ਉਹੀ ਪੈਸਿਆਂ 'ਚ ਖਰਚੀ ਜਾਂਦੇ ਆ ਮੁੜ ਕੇ ਘਰ ਦੇ ਕਹਿੰਦੇ ਫੇਰ ਨਾ ਕਿਤੇ ਡੋਬਦੀ ਇਹ ਉਸੇ ਸੋਚ ਨਾਲ ਮੇਰੇ ਕੋਲ ਦਿੱਲੀ ਆਇਆ ਉਹ ਸੋਚ ਨਾਲ ਲਿਆਇਆ ਦੇਖੋ ਸੁਭਾਅ ਵਕਾ ਪਰ ਜਦੋਂ ਤੁਸੀਂ ਅਗਲਾ ਸਟੈਪ ਚੱਕਦੇ ਨਾ ਤੁਹਾਨੂੰ ਪਿਛਲਾ ਭੁੱਲਣਾ ਪੈਂਦਾ ਪਿਛਲੇ ਤੋਂ ਸਿੱਖਣਾ ਜ਼ਰੂਰ ਪੈਂਦਾ ਪਰ ਉਹਨੂੰ ਭੁੱਲ ਕੇ ਅੱਗੇ ਚੱਲਿਆ ਜਾਂਦਾ ਚੀਜ਼ਾਂ ਨੂੰ ਪਾਸ ਤੋਂ ਯਾਦ ਨਾ ਰੱਖੋ ਪਾਸੋਂ ਸਿੱਖ ਕੇ ਅੱਗੇ ਚੱਲ ਪੋ ਪ੍ਰੈਜ਼ੈਂਟ 'ਚ ਚੱਲੋ ਫਿਊਚਰ ਦਾ ਤੁਹਾਨੂੰ ਉਹਦਾ ਅੰਦਾਜ਼ਾ ਹੋਵੇ ਮੈਂ ਫਿਊਚਰ 'ਚ ਕਰਨਾ ਕੀ ਨਹੀਂ ਤਾਂ ਅੱਜ ਆਪਣਾ ਕਿੱਡਾ ਵੱਡਾ ਨੁਕਸਾਨ ਤੇਰੇ ਲਈ ਹੋਣਾ ਸੀ ਲੋਕੀ ਇਸ ਵੀਜ਼ੇ ਨੂੰ ਤਰਸਦੇ ਆ ਤੂੰ ਵੀ ਕਿੰਨੀ ਦੇ ਤਰਸੇ ਮੈਂ ਸਰਕਟ ਟੋਗੜ ਮੈਨੂੰ 3-4 ਸਾਲ ਹੋ ਗਏ ਖਰਾਬ ਹੁੰਦੇ ਨੂੰ ਬਾਈ ਤੁਹਾਡੇ ਕੀ ਕੰਮ ਕੀਤਾ ਮੈਂ ਸਰਕ ਕੰਮ ਛੱਡਿਆ ਕੋਈ ਨਹੀਂ ਡਿਲੀਵਰੀ ਦਾ ਕਰ ਛੱਡਿਆ ਸਾਰਾ ਕੁਝ ਕਰ ਛੱਡਿਆ ਇੱਥੇ ਫਿਰ ਤੁਹਾਡੇ ਤੋਂ ਆਇਆ ਮੈਂ ਕਿਵੇਂ ਫਿਰ ਸਾਡੇ ਬਾਰੇ ਕਿਵੇਂ ਪਤਾ ਲੱਗਿਆ ਤੁਹਾਡੇ ਬਾਰੇ ਇਦਾਂ ਸਾਰੇ ਫੋਨ ਤੇ ਦੇਖਦੇ ਸੀ ਇੰਸਟਾਗ੍ਰam ਇਦਾਂ ਫਿਰ ਮੈਂ ਤੁਹਾਡੇ ਨਾਲ ਗੱਲ ਕੀਤੀ ਸਨ ਤੇ ਫਿਰ ਮੈਨੂੰ ਵਧੀਆ ਲੱਗਾ ਥੋੜਾ ਜਿਹਾ ਫਿਰ ਮੈਂ ਕਿੱਥੇ ਮਿਲਿਆ ਫਿਰ ਅਪਲਾਈ ਕਰਕੇ ਗਏ ਆਪਾਂ ਚਲ ਤੇ ਵਧੀਆ ਰਿਆ ਬਹੁਤ ਨਹੀਂ ਕਿਵੇਂ ਜਦੋਂ ਤੁਸੀਂ ਅਪਲਾਈ ਕਰਨ ਆਇਆ ਕਿਵੇਂ ਫਿਰ ਤੁਹਾਨੂੰ ਇੰਟਰਸਟ ਕਿਵੇਂ ਹੋਇਆ ਕਿੰਨੂੰ ਮਿਲਿਆ ਸੀ ਸਰ ਤੁਹਾਨੂੰ ਮਿਲਿਆ ਸੀਗਾ ਤੁਹਾਡੇ ਨਾਲ ਗੱਲਬਾਤ ਕੀਤੀ ਆਪਾਂ ਨੂੰ ਵਧੀਆ ਲੱਗਾ ਠੀਕ ਹੈ ਹਾਂ ਫਿਰ ਆਪਾਂ ਤਾਂ ਐਮਬੈਸੀ ਤੱਕ ਸਾਰਾ ਕੁਝ ਆਪਾਂ ਕੰਮ ਕਰਾ ਕੇ ਅੱਜ ਜਦੋਂ ਵੀਜ਼ਾ ਲੈ ਰਹੇ ਆ ਕਿੰਨੀ ਖੁਸ਼ੀ ਆ ਬਹੁਤ ਸਾਰਾ ਘਰ ਦੇ ਵਿੱਚ ਦਿੱਕਤ ਪਰੇਸ਼ਾਨੀ ਘਰ ਦੇ ਵਿੱਚ ਠੀਕ ਹੈ ਹਾਂਜੀ ਜਿਵੇਂ ਜਿਵੇਂ ਕਿਹਾ ਹੁਣ ਤਾਂ ਗਮ ਹੀ ਹੋਇਆ ਸਭ ਕੋ ਸਾਰੇ ਹੋ ਨੇ ਕੋਈ ਪ੍ਰੋਬਲਮ ਤਾਂ ਨਹੀਂ ਆਈ ਸਾਡੇ ਵੱਲੋਂ ਨਹੀਂ ਨਹੀਂ ਸਰ ਕੋਈ ਹੁਣ ਤਾਂ ਨਹੀਂ ਤੈਨੂੰ ਵਿਸ਼ਵਾਸ ਕੋ ਚੈੱਕ ਕਰ ਨਾ ਨਾ ਹੁਣ ਤਾਂ ਵਿਸ਼ਵਾਸ ਸਰ ਪੂਰਾ ਹੈ ਅੱਜੂ ਮੈਂ ਕੈਮਰੇ ਸਾਹਮਣੇ ਕਹਿ ਰਿਹਾ ਕਿ ਤੂੰ ਮੇਰੇ ਨਾਲ ਚੱਲੇਗਾ ਵਿਸ਼ਵਾਸ ਕਰੇਗਾ 10 ਗੁਣਾ ਮੇਰੇ ਵੱਲੋਂ ਵੀ ਨਾਲ ਹੀ ਛੱਡੂੰਗਾ ਮੈਂ ਤੈਨੂੰ ਠੀਕ ਹੈ ਨਾਂ ਤਾਂ ਠੀਕ ਹੈ ਪਰ ਜੇ ਕਿਤੇ ਇੱਕ ਕਦਮ ਤੁਹਾਡੇ ਵੱਲੋਂ ਪਿੱਛੇ ਹੋਇਆ ਫਿਰ ਮੈਂ ਵੀ ਪਿੱਛੇ हट ਜਾਣਾ ਚਲੋ ਆਪਾਂ ਤਾਂ ਹਮੇਸ਼ਾ ਨਾਲ ਹੀ ਰਹਿਣਾ ਸਾਨੂੰ ਇਹੀ ਹੁੰਦਾ ਕਿ ਕੋਈ ਬੱਚਾ ਸਾਡੇ ਕੋਲੇ ਆਇਆ ਅਸੀਂ ਕਿਸੇ ਦੀ ਕਿਸਮਤ ਨਹੀਂ ਬਦਲਸਾਂ ਠੀਕ ਹੈ ਪਰ ਅਸੀਂ ਉਹਦੀ ਮਿਹਨਤ ਪੂਰੀ ਕਰਦੇ ਆ ਕਿਉਂਕਿ ਅਸੀਂ ਤਾਂ ਮਾਲੀ ਆ ਅਸੀਂ ਤਾਂ ਮਿਹਨਤ ਕਰਨ ਵਾਲੇ ਆ ਇਹ ਤੇ ਵੀ ਇਹਦੀ ਮਿਹਨਤ ਇਹਦੇ ਪੇਪਰਵਰਕ ਤੇ ਉਥੋਂ ਇਹਦਾ ਜੈਗਰੀਬ ਚ ਵੀ ਆਇਆ ਹੋਇਆ ਸੀਗਾ ਪਰਮਿਟ ਬਹੁਤ ਟਾਈਮ ਲੱਗਾ ਇਹਦਾ ਪਰਮਿਟ ਆਉਣ ਨੂੰ ਕਿਉਂਕਿ ਤੁਹਾਨੂੰ ਵੀ ਪਤਾ ਜੈਗਰੀਬ ਚ ਟਾਈਮ ਲੱਗ ਰਿਹਾ ਸੀ ਫਿਰ ਉਸ ਤੋਂ ਬਾਅਦ ਇਹਦੀ ਅਪਾਇੰਟਮੈਂਟ ਲਈ ਪਹਿਲੀ ਅਪਾਇੰਟਮੈਂਟ ਤੇ ਇਦਾਂ ਹੋਇਆ ਹਰ ਸਾਡੇ ਨੈਗੇਟਿਵਿਟੀ ਨਾਲ ਚੱਲ ਰਹੀ ਸੀ ਕਹਿੰਦਾ ਫਿਰ ਜਿੱਤ ਲਿਆ ਹਾਂ ਹਾਂਜੀ ਕਹਿੰਦਾ ਜਿੱਤਾਂ ਦੇ ਕਹਿੰਦਾ ਸ਼ਕੀਨ ਮਨਜ਼ੂਰ ਨਾ ਹਰ ਅੱਜ ਫਿਰ ਕਰ ਲਿਆ ਫਿਰ ਹੋਰ ਕਿਵੇਂ ਕੋਈ ਐਕਸਪੀਰੀਅੰਸ ਕਿਦਾਂ ਰਿਹਾ ਕੋਈ ਐਕਸਪੀਰੀਅੰਸ ਜਦੋਂ ਅੱਛਾ ਮੈਨੂੰ ਜਦੋਂ ਮੈਂ ਤੈਨੂੰ ਦਿੱਲੀ ਤੋਂ ਵਾਪਸ ਭੇਜਦਾ ਤੈਨੂੰ ਕਿਦਾਂ ਦਾ ਫੀਲ ਹੋਇਆ ਮੈਨੂੰ ਸਰ ਤੁਹਾਨੂੰ ਦੱਸਿਆ ਸੀਗਾ ਪਹਿਲਾਂ ਆਪਾਂ ਗੱਲਬਾਤ ਕੀਤੀ ਥੋੜਾ ਜਿਹਾ ਡਾਊਟ ਸੀਗਾ ਮਨ 'ਚ ਉਹੀ ਪੁਰਾਣਾ ਜਿਹੜਾ ਬਸੇ ਨਾ ਖਰਾਬ ਹੋ ਜੇ ਥੋੜਾ ਪੁਰਾਣਾ ਹੋ ਜਾਂਦਾ ਹੁੰਦਾ ਹੁੰਦਾ ਕਿਉਂਕਿ ਉਹ ਜਿੰਨੇ ਪਹਿਲਾਂ 1.5 ਸਾਲ ਕਰਦਾ ਪਰ ਮੈਂ ਉੱਥੇ ਇਹ ਸਮਝ ਗਿਆ ਕਿ ਯਾਰ ਇਹ ਬੰਦਾ ਵਿਸ਼ਵਾਸ ਨਹੀਂ ਕਰ ਰਿਹਾ ਮੈਨੂੰ ਪੁਰਾਣੀ ਸਟੋਰੀ ਪਤਾ ਨਹੀਂ ਸੀ ਉਹੀ ਗੱਲ ਹੋਈ ਪਹਿਲਾਂ 1.5 ਸਾਲ ਉਹਨੇ ਖਰਾਬ ਕੀਤਾ ਉਹਦੇ ਚੱਕਰ 'ਚ ਇਹਨਾਂ ਨਾਲ ਵੀ ਥੋੜਾ ਯਕੀਨ ਟੁੱਟ ਗਿਆ ਹੂੰ ਫਿਰ ਸਰ ਨੇ ਬਹਿ ਕੇ ਗੱਲਬਾਤ ਕੀਤੀ ਫਿਰ ਆਪਾਂ ਵੀ ਤਰ੍ਹਾਂ ਤਰ੍ਹਾਂ ਦੇ ਬੰਦੇ ਮਿਲਦੇ ਆ ਸਾਨੂੰ ਦੇਖੋ ਤੁਸੀਂ ਸਾਡਾ ਇੰਸਟਾਗ੍ਰam ਦੇਖਿਆ ਹਾਂਜੀ ਸਰ ਤੁਸੀਂ ਆ ਕੇ ਸਾਡਾ ਆਫਿਸ ਦੇਖਿਆ ਮੈਨੂੰ ਮਿਲੇ ਮੇਰੇ ਸਟਾਫ ਨੂੰ ਮਿਲੇ ਮੈਂ ਤੁਹਾਨੂੰ ਬੀਐਫਐਸ ਦੇ ਬਾਹਰ ਮਿਲ ਮੇਰਾ ਸਾਰਾ ਕੁਝ ਦੇਖ ਲਿਆ ਮੈਂ ਤੁਹਾਡਾ ਕੀ ਦੇਖਿਆ ਉਹੀ ਗੱਲ ਨਾਲ ਸਰ ਇਸੇ ਚੱਕਰ ਜਿਹਾ ਕਹਿੰਦਾ ਪਾਸਪੋਰਟ 1500 ਵਾਲਾ ਤੇ ਦਰਸਾਹਬ ਦੀ ਇੱਕ ਸਮਾਈਲ ਹੈ ਤੇ ਕਹਿੰਦਾ ਵੀ ਉਹਦਾ ਕੰਫੀਡੈਂਸ ਇੱਕ ਉਮਰ ਹੈ ਸਾਨੂੰ ਵੀ ਇਹ ਹੁੰਦਾ ਵੀ ਜਿਹੜੀ ਇਹ ਉਮਰ ਦੇ ਵਿੱਚ ਆਵੇ ਤਾਂ ਇਹ ਜਿਹੜੀ ਇੱਟ ਹੈ ਨਾ ਉਹ ਸਹੀ ਥਾਂ ਤੇ ਲੱਗ ਜੇ ਨਹੀਂ ਤਾਂ ਰੁੜ ਜਾਂਦੀ ਹੁਣ ਇੱਕ ਘਰਦਿਆਂ ਦੀ ਇੱਟ ਜਿਹੜੀ ਵੇੜੇ ਵਾਲੀ ਸੀ ਖੂਹ ਵਾਲੀ ਸੀ ਉਹ ਚਵਾਰੇ ਲੱਗ ਜਾਣੀ ਯੂਰਪ ਵਾਲੇ ਹੋ ਗਏ ਹੁਣ ਤਾਂ ਘਰਦਿਆਂ ਦੇ ਦਿਨ ਬਦਲਨੇ ਆ ਤੁਸੀਂ ਮਿਹਨਤ ਕਰਨੀ ਆ ਤੁਸੀਂ ਸੈਵਨ ਸੀ ਨੇ ਤੁਹਾਨੂੰ ਪਲੇਟਫਾਰਮ ਦਿੱਤਾ ਮਿਹਨਤ ਦੱਬ ਕੇ ਕਰਕੇ ਉੱਥੇ ਕਿਸੇ ਦੀ ਗੱਲਾਂ 'ਚ ਨਹੀਂ ਆਉਣਾ ਠੀਕ ਹੈ ਠੀਕ ਹੈ ਜਿਹੜੀ ਗੱਲ ਮੈਂ ਪਹਿਲਾਂ ਕਹਾਵਤ ਸੜਾਈ ਆ ਹਨਾ ਕਿ ਵੀ ਕਿਸੇ ਦੀ ਗੱਲਾਂ 'ਚ ਨਹੀਂ ਆਉਣਾ ਮੈਂ ਤੁਹਾਨੂੰ ਹਰ ਖਾਂਦੇ ਤੁਹਾਡਾ ਮਾਰਗਦਰਸ਼ਕਦਾ ਰਹੂੰਗਾ ਕਿਉਂਕਿ ਉੱਥੇ ਬਹੁਤ ਜਣੇ ਹੁੰਦੇ ਨੇ ਜਿਹੜੇ ਤੁਹਾਨੂੰ ਖਰਾਬ ਕਰਨ ਵਾਲੇ ਵੀ ਹੁੰਦੇ ਚੰਗੇ ਵੀ ਹੁੰਦੇ ਮਾੜੇ ਵੀ ਹੁੰਦੇ ਆ ਦੇਖੋ ਉੱਥੇ ਬਚਣਾ ਸਾਰਿਆਂ ਤੋਂ ਹੀ ਪੈਂਦਾ ਬਾੜੇ ਚੰਗਿਆਂ ਤੋਂ ਵੀ ਤੇ ਬਾੜੇ ਮਾੜਿਆਂ ਤੋਂ ਆਪਣਾ ਕਰਮ ਕਰਨ ਆਇਆ ਕਰਨਾ ਵਾ ਆਪਣੀ ਮਿਹਨਤ ਇਹ ਨਹੀਂ ਹੈਗਾ ਵੀ ਇੱਥੋਂ ਵੀਜ਼ਾ ਲੱਗ ਗਿਆ ਤੁਹਾਡਾ ਇੱਥੇ ਜਰਮਨੀ ਸ਼ੁਰੂ ਹੋ ਗਈ ਠੀਕ ਹੈ ਉੱਥੇ ਤੁਹਾਡਾ ਤੁਸੀਂ ਜਾ ਕੇ ਆਪਣੀ ਕੁਰਸੀ ਤੇ ਬੈਠਣਾ ਪੈਸੇ ਕਮਾਉਣੇ ਨਹੀਂ ਉੱਥੇ ਜਾ ਕੇ ਤੁਹਾਨੂੰ 0 ਤੋਂ ਸਟਾਰਟ ਕਰਨਾ ਤੁਹਾਡਾ ਅੱਜ ਕੀ ਗਿਆ ਨਵਾਂ ਜਨਮ ਹੋ ਗਿਆ ਹਮੇਸ਼ਾ ਕੌਨਫੀਡੈਂਸ ਰਹਿਣਾ ਓਵਰ ਕੌਨਫੀਡੈਂਟ ਨਹੀਂ ਹੋਣਾ ਠੀਕ ਹੈ ਠੀਕ ਹੈ ਹਾਂਜੀ ਸਲਾਹ ਕਰ ਵਧੀਆ ਰੱਖਣਾ ਸਹੀ ਠੀਕ ਹੈ ਹੋਰ ਕੋਈ ਗੱਲ ਕਿਸ ਕਿਹਾ ਜਾਏਗਾ ਬਹੁਤ ਸਾਰੇ ਇਹ ਹੀ ਕਹਿਣਾ ਚਾਹਣਾ ਜਿੰਨੇ ਖਰਾਬ ਨਹੀਂ ਹੋਣਾ ਉਹ 7 ਸੀ ਜਾਓ ਤੇ ਵੀਜ਼ਾ ਪਾਓ ਸਹੀ ਤੇ ਫਿਰ ਯੂਰੋ ਕਮਾਓ ਤੇ 7 ਸੀ ਦੇ ਗਣਗਾਓ ਜਿੰਨੇ ਖਰਾਬ ਨਹੀਂ ਹੋਣਾ ਸਿੱਧਾ ਇੱਥੇ ਆਵੇ ਬਹੁਤ ਖਰਾਬ ਹੈ ਅੱਗੇ ਫਿਰ ਚਲੋ ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ ਤੂੰ ਧਰ ਤਰ ਪੁੱਲ ਲਈ ਸਾਡੇ ਸਾਰਿਆਂ ਨੂੰ ਇਹੀ ਅਪੀਲ ਆ ਕਿ ਇਹ ਰਿਵਿਊ ਵੀਡੀਓ ਕੱਲੀ ਰਿਵਿਊ ਵੀਡੀਓ ਨਹੀਂ ਹੁੰਦੀ ਇਹਦੇ ਵਿੱਚ ਤੁਸੀਂ ਵੀ ਤਾਂ ਬਹੁਤ ਕੁਝ ਸਿੱਖ ਸਕਦੇ ਕੱਟ ਪੈਸਿਆਂ ਦੇ ਲਾਲਚ ਨਾ ਫਸੋ ਇਹ ਦੇਖਿਆ ਕਰੋ ਸਾਨੂੰ ਪ੍ਰੋਡਕਟ ਕੀ ਮਿਲ ਰਿਹਾ ਕੰਟਰੀ ਦਾ ਰੇਟ ਕਦੇ ਹੁੰਦਾ ਹੀ ਨਹੀਂ ਪਲੇਸਮੈਂਟ ਦਾ ਰੇਟ ਹੁੰਦਾ ਹੈ ਕੰਮ ਦੇ ਰੇਟ ਹੁੰਦੇ ਆ ਸਰਵਿਸ ਦੇ ਰੇਟ ਹੁੰਦੇ ਆ ਜਿਹੜੇ ਅਸੀਂ ਤੁਹਾਨੂੰ ਪ੍ਰੋਵਾਈਡ ਕਰਦੇ ਆ ਜਿਹੜੇ ਸਾਡੇ ਕਲਾਇੰਟ ਰਿਵਿਊ ਵੀਡੀਓ ਦਿੰਦੇ ਨੇ ਕੰਮ ਡੈਕਸ਼ਨ ਅਸੀਂ ਵਧੀਆ ਪ੍ਰੋਵਾਈਡ ਕਰਦੇ ਆ ਕੰਮ ਵਧੀਆ ਪ੍ਰੋਵਾਈਡ ਕਰਦੇ ਆ ਜਾ ਕੇ ਧੱਕੇ ਖਾਣੇ ਆ ਇਹ ਨੋ ਡਾਊਟ ਤੁਸੀਂ ਇਹ ਨਾ ਸੋਚੋ ਕਿ ਜਾ ਕੇ 7 ਸੀਜ਼ਾ ਥਰੂ ਚੱਲ ਕੇ ਧੱਕੇ ਨਹੀਂ ਖਾਣੇ ਖਾਣੇ ਪੈਣੇ ਆ ਕਿਉਂ ਉੱਥੇ ਜਾ ਕੇ ਸਾਰਾ ਕੁਝ ਆਪ ਕਰਨਾ ਪੈਣਾ ਕਿਸੇ ਦੀ ਚੱਲਣੀ ਪੈਣੀ ਹੈ ਯੂਰੋ ਕਮਾਉਣੇ ਸੌਖੇ ਨਹੀਂ ਠੀਕ ਹੈ ਨਾ ਹਰ ਇੱਕ ਚੀਜ਼ ਤੁਹਾਨੂੰ ਤੁਸੀਂ ਇਹਦੇ ਲਈ ਪ੍ਰਪੇਅਰ ਹੋ ਕੇ ਸਾਡੇ ਕੋਲ ਆਓ ਅਸੀਂ ਤੁਹਾਡੇ ਨਾਲ ਪੂਰੀ ਸਪੋਰਟ ਕਰਾਂਗੇ ਹਰ ਸਾਥੇ ਤੁਹਾਨੂੰ ਇਹ ਜਰੂਰ ਮਿਲੂਗਾ ਕਿ ਤੁਹਾਡੇ ਨਾਲ ਗਲਤ ਨਾ ਹੋਵੇ ਜੋ ਆਪਾਂ ਗੁਰਸਾਹਿਬ ਨੂੰ ਵੀ ਕਿਹਾ ਤੇ ਨਾਲ ਕੋਈ ਗਲਤ ਤਾਂ ਨਹੀਂ ਹੋਣ ਦਿੱਤਾ ਕਿ ਨਹੀਂ ਸਰ ਬਿਲਕੁਲ ਤੂੰ ਤਾਂ ਵਾਪਸ ਆ ਗਿਆ ਸੀ ਫਿਰ ਵੀ ਤੈਨੂੰ ਮਨਾ ਕੇ ਕਿ ਤੇਰਾ ਫਿਊਚਰ ਨਾ ਖਰਾਬ ਹੋਵੇ ਕਿੰਨਾ ਮੇਰੀ ਉਹਦੇ ਵਿੱਚ ਇੰਟੈਂਸ਼ਨ ਕੀ ਨਹੀਂ ਸੀ ਕਿ ਮੈਂ ਇੱਕ ਜਗ੍ਹਾ ਦਾ ਦੂਜਾ ਬੰਦਾ ਪਾ ਸਕਦਾ ਸੀ ਪਰ ਮੇਰੀ ਕੀ ਇੰਟੈਂਸ਼ਨ ਸੀ ਬੰਦਾ ਆਇਆ ਟੁੱਟਿਆ ਹੋਇਆ ਆਇਆ ਇਹਨੂੰ ਜੋੜ ਕੇ ਲੈ ਕੇ ਜਾਈ ਬਹੁਤ ਮਿਹਨਤ ਕੀਤੀ ਸਰ ਆ ਸੀ ਮੈਂ ਸ਼ਰ ਨਾ ਕਰ ਕੋਈ ਪ੍ਰੋਬਲਮ ਤੂੰ ਮੇਰਾ ਛੋਟਾ ਭਰਾ ਬਣ ਕੇ ਰਹਿਣਾ ਤੇ ਮੇਰੇ ਵੱਲੋਂ ਹਮੇਸ਼ਾ ਹੀ ਅਸ਼ੀਰਵਾਦ ਰਹਿਣਾ ਨਾਲ ਤੈਨੂੰ ਗਾਈਡੈਂਸ ਰਹਿਣੀ ਠੀਕ ਹੈ ਆਪਣਾ ਕੰਮ ਇੱਥੇ ਨਹੀਂ ਮੁੱਕ ਚੱਲਿਆ ਇੱਥੋਂ ਸ਼ੁਰੂ ਹੋ ਚੱਲੇ ਸਮਝ ਗਏ ਦੋਸਤੋ ਐਦਾਂ ਹੀ ਸਾਡੇ ਨਾਲ ਬਣੇ ਰਹੋ ਐਦਾਂ ਦੀ ਰਿਵਿਊ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ ਤੁਸੀਂ ਵੀ ਇਹਨਾਂ ਤੋਂ ਬਹੁਤ ਕੁਝ ਸਿੱਖ ਸਕਦੇ ਹੋ ਜੇ ਤੁਹਾਨੂੰ ਵਧੀਆ ਲੱਗੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਇੱਕ ਗੁਰਸਾਹਿਬ ਵਰਗੇ ਹੋਰ ਬੱਚੇ ਜਿਹੜੇ ਖਰਾਬ ਹੋ ਚੁੱਕੇ ਆ ਪੈਸੇ ਖਰਾਬ ਕਰ ਚੁੱਕੇ ਆ ਏਜੰਟਾਂ ਕੋਲੋਂ ਧੱਕੇ ਖਾ ਚੁੱਕੇ ਆ ਉਹ ਆਪਣੀ ਮੰਜ਼ਲ ਤੇ ਸਹੀ ਸਲਾਮਤ ਪਹੁੰਚਣ ਕੰਮ ਉੱਤੇ ਕਰਨ ਉੱਥੇ ਆਪਣੀ ਪੈਸੇ ਕਮਾਉਣ ਆਪਣੀ ਲਾਈਫ ਨੂੰ ਸੈਟਲ ਕਰਨ ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਨਾ ਕਈ ਬੰਦੇ ਕਹਿੰਦੇ ਜੀ ਪੰਜਾਬ 'ਚ ਰਹਿਣਾ ਜ਼ਰੂਰੀ ਆ ਆਪਣੀ ਪੰਜਾਬ ਪੰਜਾਬੀ ਆਪਣੀ ਮਾਂ ਬੋਲੀ ਆ ਪੰਜਾਬੀ ਮਿੱਟੀ ਆ ਇਹਨੂੰ ਪ੍ਰਮੋਟ ਕਰਨਾ ਚਾਹੀਦਾ ਨੋ ਡਾਊਟ ਕਰਨਾ ਚਾਹੀਦਾ ਪਰ ਕਰਮਾ ਸਥਿਤੀ ਖੇਤੀ ਆ ਉਹ ਮਾਲਕ ਨੇ ਸਾਰਾ ਕੁਝ ਸੋਚਿਆ ਹੋਇਆ ਜਿੱਥੇ ਦਾਣਾ ਹੈਗਾ ਉੱਥੇ ਉਹਨੂੰ ਚੁਗਣਾ ਹੀ ਪੈਣਾ ਇਹ ਕੋਈ ਵੀ ਬੰਦਾ ਰੋਕ ਨਹੀਂ ਸਕਦਾ ਠੀਕ ਹੈ ਨਾ ਮੈਂ ਰੋਕ ਸਕਦਾ ਨਾ ਕੋਈ ਹੋਰ ਬੰਦਾ ਰੋਕ ਸਕਦਾ ਸਿਰਫ ਜਰੀਆ ਅਸੀਂ ਬਣਦੇ ਆ ਕੋਈ ਸਾਨੂੰ ਇਹ ਸਮਝ ਲੈਂਦਾ ਵੀ ਇਹ ਬੰਦੇ ਭੇਜਦੇ ਆ ਕਈ ਕਮੈਂਟ ਕਰਦੇ ਆ ਜੀ ਤੁਸੀਂ ਪੰਜਾਬ ਖਾਲੀ ਕਰ ਦੇਣਾ ਅਸੀਂ ਪੰਜਾਬ ਨੂੰ ਪ੍ਰਮੋਟ ਕਰਦੇ ਆ ਜੇ ਪੰਜਾਬੀ ਕਿਤੇ ਜਾਣਗੇ ਤਾਂ ਉੱਥੇ ਰੋਟੀ ਕਮਾਉਣਗੇ ਪੰਜਾਬ ਦਾ ਹੀ ਨਾਮ ਰੋਸ਼ਨ ਕਰ ਰਹੇ ਆ ਕੱਲੂ ਜਾ ਕੇ ਉਹਨਾਂ ਨੂੰ ਪੈਸਾ ਵੀ ਪੰਜਾਬ ਚ ਹੀ ਲਾਉਣਾ ਸਾਰਾ ਕੁਝ ਸੈੱਟ ਕਰਦੇ ਆ ਤੁਸੀਂ ਐਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ ਸਾਨੂੰ ਪ੍ਰਾਊਡ ਆ ਅਸੀਂ ਪੰਜਾਬੀ ਆ ਇਹੇ ਬੱਚੇ ਬਾਹਰ ਜਾ ਕੇ ਜਦੋਂ ਨਾਂ ਰੋਸ਼ਨ ਕਰਨਗੇ ਜਿਨ੍ਹਾਂ ਦੇ ਘਰਾਂ ਦੀ ਜ਼ਮੀਨਾਂ ਤੁਹਾਨੂੰ ਪਤਾ ਅੱਜ ਕੱਲ ਜ਼ਮੀਨਾਂ ਚੋਂ ਮਿਲਦਾ ਕੀ ਪਰ ਕਰਦੇ ਆ ਕਰਨੀ ਆ ਪਰ ਇੱਕ ਬੱਚਾ ਜੇ ਬਾਹਰ ਜਾ ਕੇ ਸੈੱਟ ਹੁੰਦਾ ਕਈ ਘਰ ਦੇ ਵਿੱਚੋਂ ਜਿਹੜੇ ਦੁੱਖ ਦੂਰ ਹੋ ਜਾਂਦੇ ਘਰ ਦੇ ਮਾਪਿਓ ਜਿਹੜੇ ਉਹ ਪਿਓ ਨੂੰ ਪੁੱਛੋ ਜਿਹੜਾ ਇੱਥੇ ਬੱਚਾ ਧੱਕੇ ਕਹਿੰਦਾ ਉੱਥੇ ਜਾ ਕੇ ਯੂਰੋ ਕਮਾਉਂਦਾ ਲੱਖ ਰੁਪਏ ਕਮਾਉਂਦਾ ਉਹ ਪਿਓ ਨੂੰ ਪੁੱਛੋ ਐਵੇਂ ਨਹੀਂ ਬਾਹਰ ਭੇਜਦਾ ਪਰ ਆਪਾਂ ਇਹ ਵੀ ਜੀ ਕਹਿੰਦੇ ਆ ਅਸੀਂ ਪੰਜਾਬ ਨੂੰ ਪ੍ਰੋਮੋਟ ਕਰਦੇ ਆ ਅਸੀਂ ਵੀ ਇੱਥੇ ਵੱਸਦੇ ਆ ਸਾਡਾ ਪਰਿਵਾਰ ਵੀ ਇੱਥੇ ਵੱਸਦਾ ਸਾਡੇ ਲਈ ਪੰਜਾਬ ਪ੍ਰਾਇੋਰਟੀ ਆ ਹਮੇਸ਼ਾ ਰਹੂਗਾ ਪਰ ਇੱਕੋ ਗੱਲ ਮੈਂ ਫੇਰ ਕਹਿਣਾ ਚਾਹੁੰਦਾ ਕਿ ਸਾਡੇ ਹੱਥ ਚ ਭੇਜਣਾ ਨਹੀਂ ਹੈਗਾ ਕਰਮਾ ਸਤੀਏ ਦੇ ਚੌਕ ਚੁਗਣੇ ਉੱਤੇ ਲਿਖਿਆ ਸੀ ਅਸੀਂ ਦਸਤੂਰ ਜਰੀਆ ਬਣੇ ਆ ਮਹਾਰਾਜ ਨੇ ਸਾਡੀ ਡਿਊਟੀ ਲਈ ਹੈ ਅਸੀਂ ਆਪਣਾ ਕੰਮ ਇੱਕ ਨੰਬਰ ਤਰੀਕੇ ਨਾਲ ਕਰਾਂਗੇ ਐਦਾਂ ਹੀ ਤਾਂ ਹੀ ਵੀਜ਼ੇ ਆਉਂਦੇ ਆ ਜੇ ਸਾਡੇ ਮਨ ਦੇ ਵਿੱਚ ਵੀ ਕੋਈ ਚੋਰ ਚਲਾ ਕੇ ਹੋਊਗੀ ਤਾਂ ਵੀਜ਼ੇ ਨਾ ਤੁਸੀਂ ਡੇ ਬਾਏ ਡੇ ਸਾਡੀਆਂ ਸਕਸੈਸਟ ਹੋ ਰਹੀਆਂ ਦੇਖ ਰਹੇ ਹੋ ਅੱਗੇ ਵੀ ਦੇਖਦੇ ਰਹੋਗੇ ਇਦਾਂ ਹੀ ਸਾਡੇ ਨਾਲ ਜੁੜੇ ਰਹੋ ਤਾਂ ਹੀ ਤਾਂ ਕਹਿੰਦੇ ਆ ਜੋ 7 ਸੀਜ਼ ਆਊਗਾ ਵੀਜ਼ਾ ਜ਼ਰੂਰ ਪਾਊਗਾ ਨਾਲੇ ਖੁਸ਼ੋਕੇ ਜਾਊਗਾ ਹੈ ਨਾਲੇ ਉੱਥੇ ਜਾ ਕੇ ਯੂਰੋ ਵੀ ਕਮਾਊਗਾ ਤੇ 7 ਸੀਜ਼ ਦੇ ਗੁਣ ਕਾਊਗਾ ਧੰਨਵਾਦ